ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਘਰ ਦੇ ਦੁੱਧ ਦਾ ਖੋਆ। ਘਰੇ ਖੋਆ ਕਿਵੇਂ ਬਣਦਾ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾਊਗਾ। ਤੇ ਆਪਾਂ ਖੋਆ ਬਣਾਉਣ ਦੇ ਲਈ ਪੰਜ ਕੁ ਕਿੱਲੋ ਦੁੱਧ ਲਿਆ, ਜਿਸ ਤੋਂ ਤਕਰੀਬਨ ਦੋ ਕੁ ਕਿੱਲੋ ਖੋਆ ਨਿਕਲ ਆਉਂਦਾ, ਠੀਕ ਆ। ਤੇ ਆਪਾਂ ਸਭ ਤੋਂ ਪਹਿਲਾਂ ਮਤਲਬ ਖੋਆ ਬਣਾਉਣ ਦੇ ਲਈ ਕੜਾਹੀ, ਖੁਰਚਣਾ ਅਤੇ ਆਪਾਂ ਨੂੰ ਇੱਕ ਭੱਠੀ ਜਾਂ ਕੋਈ ਚੁੱਲ੍ਹਾ ਪ੍ਰੋਪਰ ਜਿਹਦੇ ਥੱਲੇ ਲਗਾਤਾਰ ਅੱਗ ਬਲਦੀ ਰਹੇ, ਅੱਗ ਬੰਦ ਨਾ ਹੋਵੇ, ਉੱਦਾਂ ਦੀ ਕੋਈ ਚੀਜ਼ ਚਾਹੀਦੀ ਆ। ਅਤੇ ਭੱਠੀ 'ਤੇ ਜਦੋਂ ਆਪਾਂ ਰੱਖਦੇ ਹਾਂ ਕੜਾਹੀ ਨਾ, ਉਹਨੂੰ ਡਾਇਰੈਕਟ ਦੁੱਧ ਨਹੀਂ ਪਾਉਣਾ, ਉਹਦੇ 'ਚ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾ ਲੈਣਾ। ਜਦੋਂ ਪਾਣੀ ਪੂਰਾ ਉਬਲਣ ਲੱਗ ਗਿਆ ਨਾ, ਫਿਰ ਦੁੱਧ ਪਾਉਣਾ ਵਾ, ਕਿਉਂਕਿ ਜੇ ਡਾਇਰੈਕਟ ਦੁੱਧ ਪਾਉਂਗੇ ਤਾਂ ਥੱਲੇ ਲੱਗਣ ਦਾ ਡਰ ਰਹਿੰਦਾ ਵਾ। ਚਲੋ ਆਪਾਂ ਤੁਹਾਨੂੰ ਬਾਕੀ ਸਾਰਾ ਵੀਡੀਓ 'ਚ ਦਿਖਾਉਂਦੇ ਹਾਂ ਕਿ ਕਿਵੇਂ ਘਰੇ ਖੋਆ ਤਿਆਰ ਹੁੰਦਾ ਵਾ। ਫਿਰ ਤੁਸੀਂ ਉਹਨੂੰ ਜਾਂ ਖੋਏ ਦੀਆਂ ਪਿੰਨੀਆਂ ਜਾਂ ਕੁਛ ਵੀ ਬਣਾ ਸਕਦੇ ਹੋ ਖੋਏ ਦਾ ਤਾਂ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਬਣਾਉਣ ਲੱਗੇ ਹਾਂ ਆਪਾਂ ਖੋਆ। ਸਭ ਤੋਂ ਪਹਿਲਾਂ ਖੋਏ ਦੇ ਲਈ ਆਪਾਂ ਨੂੰ ਲੋੜ ਆ ਭੱਠੀ ਦੀ, ਕੜਾਹੀ ਦੀ ਅਤੇ ਖੁਰਚਣੇ ਦੀ। ਉਸ ਤੋਂ ਬਾਅਦ ਦੁੱਧ। ਦੁੱਧ ਨੂੰ ਆਪਾਂ ਕਰਨਾ ਵਾ ਗਰਮ, ਜਦੋਂ ਤੱਕ ਕਿ ਪੂਰਾ ਗਾੜਾ ਨਹੀਂ ਹੋ ਜਾਂਦਾ। ਵਾਹਿਗੁਰੂ। ਪੂਰਾ ਗਾੜਾ ਪਹਿਲਾਂ ਪੂਰਾ ਉਬਾਲਾ ਦਵਾ ਕੇ ਫੇਰ ਲਓ ਜੀ, ਦੁੱਧ ਲੱਗ ਗਿਆ ਹੁਣ ਭਾਫਾਂ ਛੱਡਣ। ਆਹ ਲਓ, ਦੁੱਧ ਲੱਗ ਗਿਆ ਜੀ ਹੁਣ ਭਾਫਾਂ ਛੱਡਣ। ਇਹ ਜਦੋਂ ਤੱਕ ਪੂਰਾ ਇਹ ਗਾੜਾ ਨਹੀਂ ਹੁੰਦਾ, ਇਹਨੂੰ ਇੱਦਾਂ ਹੀ ਹਿਲਾਈ ਜਾਣਾ। ਜੇ ਨਹੀਂ ਹਿਲਾਉਂਗੇ ਤਾਂ ਫਿਰ ਥੱਲੇ ਲੱਗਣ ਦਾ ਡਰ ਰਹਿੰਦਾ, ਤਾਂ ਕਰਕੇ ਇਹ 'ਚ ਹੌਲੀ ਹੌਲੀ ਤੁਸੀਂ ਖੁਰਚਣਾ ਫੇਰੀ ਜਾਣਾ ਅਤੇ ਹਿਲਾਈ ਜਾਣਾ, ਘੁਮਾਈ ਜਾਣਾ। ਇਹ ਪ੍ਰੋਪਰ ਗਾੜਾ ਹੋ ਗਿਆ, ਇਹਨੇ ਆਪਣੇ ਆਪ ਗਾੜਾ ਬਣਨ ਲੱਗ ਜਾਣਾ।
ਲਓ ਜੀ, ਹੁਣ ਇਹ ਝੱਗ ਛੱਡਣ ਲੱਗ ਗਿਆ, ਪੂਰਾ ਗਾੜਾ ਹੋਣ ਲੱਗ ਗਿਆ ਦੁੱਧ। ਹੁਣ ਇਹ ਹੌਲੀ ਹੌਲੀ ਇਹਨੇ ਇੱਦਾਂ ਹੀ ਗਾੜਾ ਹੋ ਜਾਣਾ। ਜਦੋਂ ਤੱਕ ਪ੍ਰੋਪਰ ਇਹ ਗਾੜਾਪਨ ਨਹੀਂ ਆ ਜਾਂਦਾ, ਤੁਸੀਂ ਇਹਨੂੰ ਐਨ ਹਿਲਾਈ ਜਾਣਾ ਇੱਦਾਂ ਹੀ, ਠੀਕ ਹੈ ਜੀ। ਉਹਦਾ ਰੰਗ ਵੀ ਥੋੜ੍ਹਾ ਥੋੜ੍ਹਾ ਚੇਂਜ ਹੋਣ ਲੱਗ ਗਿਆ। ਤੁਸੀਂ ਇੱਦਾਂ ਹੀ ਇਹਨੂੰ ਹੌਲੀ ਹੌਲੀ ਹਿਲਾਈ ਜਾਣਾ, ਸਾਈਡਾਂ ਤੋਂ ਵੀ ਨਾਲੋਂ ਨਾਲੋਂ ਲਾਹ ਲੈਣਾ, ਲੱਗਣ ਨਹੀਂ ਦੇਣਾ, ਕਿਉਂਕਿ ਜੇ ਲਾਲ ਰਹਿ ਗਿਆ ਨਾ ਤਾਂ ਫਿਰ ਇਹ ਕੰਮ ਖਰਾਬ ਕਰੂਗਾ। ਕਿਰਨ, ਮਾੜਾ ਜਿਹਾ ਆਏਂਗੇ ਉਰੇ ਨੂੰ। ਲਓ ਜੀ, ਹਲੇ ਦੁੱਧ ਗਾੜਾ ਨਹੀਂ ਹੋਇਆ, ਭਾਫਾਂ ਛੱਡ ਰਿਹਾ, ਰੰਗ ਜ਼ਰੂਰ ਬਦਲ ਗਿਆ ਹਲੇ। ਜਦੋਂ ਤੱਕ ਪ੍ਰੋਪਰ ਗਾੜਾ ਨਹੀਂ ਹੋਣਾ, ਉਦੋਂ ਤੱਕ ਆਪਾਂ ਇਹਨੂੰ ਇੱਦਾਂ ਹਿਲਾਈ ਜਾਣਾ, ਖੁਰਚਣਾ ਰੁਕਣਾ ਨਹੀਂ ਚਾਹੀਦਾ ਬਸ, ਠੀਕ ਆ। ਐਨ ਭਾਫਾਂ ਛੱਡ ਰਿਹਾ, ਰੰਗ ਵੀ ਥੋੜ੍ਹਾ ਬਰਾਊਨ ਜਿਹਾ ਹੋਣ ਲੱਗ ਗਿਆ, ਗਾੜਾਪਨ ਜਿਹਾ ਹੌਲੀ ਹੌਲੀ ਆਊਗਾ। ਇਹਨੂੰ ਇੱਦਾਂ ਹੀ ਹਿਲਾਈ ਜਾਣਾ, ਖੁਰਚਣਾ। ਜਦੋਂ ਐਨ ਥੋੜ੍ਹਾ ਲੇਸ ਜਿਹਾ ਬਣ ਗਿਆ, ਮਤਲਬ ਗਾੜਾ ਜਿਹਾ ਹੋ ਰਿਹਾ, ਫਿਰ ਸਮਝ ਲਓ ਇਹ ਤਿਆਰ ਹੋ ਰਿਹਾ। ਲਓ ਜੀ, ਇਹ ਹੁਣ ਐਨ ਤਿਆਰ ਹੋ ਗਿਆ, ਰਬੜੀ ਟਾਈਪ ਬਣ ਗਿਆ, ਇਹ ਗਾੜਾ ਬਣ ਗਿਆ। ਇਹ ਥੋੜ੍ਹਾ ਗਾੜਾ ਕਰਨ ਦੇ ਲਈ ਨਾ ਆਪਾਂ ਥੋੜ੍ਹੀ ਜਿਹੀ ਮਲਾਈ ਵੀ ਪਾਈ ਆ, ਜਿਵੇਂ ਦੁੱਧ ਤੋਂ ਦੋ ਚਾਰ ਦਿਨ ਦੀ, ਹਫ਼ਤੇ ਦੀ ਮਲਾਈ ਲਾਹ ਕੇ ਰੱਖੀ ਹੋਵੇ, ਉਹ ਵੀ ਤੁਸੀਂ ਵਿੱਚ ਪਾ ਸਕਦੇ ਹੋ ਇਹਦੇ। ਜਿਹੜੀ ਵਾਈਟ ਵਾਈਟ ਜਿਹੀ ਹੈ ਮਲਾਈ ਆ ਉੱਤੇ, ਇਹ ਵੀ ਜਦੋਂ ਘੁਲ ਜਾਣੀ ਐਨ ਐਨ ਗਾੜਾ ਐਨ ਬਣ ਜਾਣਾ, ਐਨ ਜਿਵੇਂ ਆਪਣਾ ਆਟਾ ਗੁੰਨ੍ਹਦੇ ਨਾ, ਇੱਦਾਂ ਹੋ ਜਾਣਾ।
ਫੜ ਕੇ ਰੱਖ। ਉਂਗਲੀ ਨਾ ਮੂਹਰੇ ਕਰੀ। ਆਹ ਇਕੱਲਾ ਕੜਾਹੀ ਹੁਣ ਐਨ ਬਣਨ ਲੱਗ ਗਿਆ ਨਾ ਗਾੜਾ ਜਿਹਾ। ਹਾਂ, ਖੁਰਚਣੇ ਤੇ ਹੁਣ ਐਨ ਖੜਨ ਲੱਗ ਗਿਆ। ਬਸ ਬੰਦ ਕਰ।
Red.
ਲਓ ਵੀ, ਆਪਣਾ ਖੋਆ ਬਿਲਕੁਲ ਤਿਆਰ ਆ। ਦੇਖੋ, ਐਨ ਲਿਕੁਇਡ ਬਣ ਗਿਆ। ਇਹਨੂੰ ਤੁਸੀਂ ਇੱਦਾਂ ਵੀ ਰੱਖ ਸਕਦੇ ਹੋ, ਥੋੜ੍ਹਾ ਰਬੜੀ ਟਾਈਪ ਬਣ ਗਿਆ। ਜੇ ਹੋਰ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਉਣਾ, ਫਿਰ ਇਹਨੇ ਥੋੜ੍ਹਾ ਜਿਹਾ ਪਾਣੀ ਹੋਰ ਚੱਲ ਜੂਗਾ, ਹੋਰ ਲਿਕੁਇਡ ਘੱਟ ਜੂਗਾ ਇਹਦਾ। ਔਰ ਇੱਦਾਂ ਹੀ ਲਾਹ ਕੇ ਤੁਸੀਂ ਇਹਨੂੰ ਠੰਡਾ ਕਰ ਲਓ। ਠੰਡਾ ਕਰਕੇ ਵੀ ਇਹਨੇ ਕਾਫੀ ਹੋਰ ਗਾੜਾ ਬਣ ਜਾਣਾ। ਹੁਣ ਆਪਣਾ ਖੋਆ ਪ੍ਰੋਪਰ ਤਿਆਰ ਆ ਅਤੇ ਬਾਕੀ ਫਿਰ ਅਗਲਾ ਪ੍ਰੋਸੈਸ ਪਾਉਂਦੇ ਹਾਂ। ਇਹਦੀਆਂ ਪਿੰਨੀਆਂ ਬਣਾਉਣੀਆਂ ਆਪਾਂ ਖੋਏ ਵਾਲੀਆਂ। ਖੋਆ ਆਪਣਾ ਹੁਣ ਤਕਰੀਬਨ ਤਕਰੀਬਨ ਸਾਰਾ ਤਿਆਰ ਹੋ ਚੁੱਕਿਆ, ਐਨ ਪੂਰਾ ਗਾੜਾ ਹੋ ਚੁੱਕਿਆ, ਸਾਰਾ ਵਧੀਆ ਤਿਆਰ ਆ। ਦੇਖਿਆ। ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਿਆ ਕਿ ਖੋਆ ਕਿਵੇਂ ਬਣਦਾ, ਘਰ ਦਾ ਖੋਆ ਕਿਵੇਂ ਬਣਦਾ, ਘਰੇ ਕਿਵੇਂ ਖੋਆ ਬਣਾਇਆ ਜਾ ਸਕਦਾ। ਖੋਆ ਬਣਨ ਤੋਂ ਬਾਅਦ ਤੁਸੀਂ ਉਹਦੀਆਂ ਪਿੰਨੀਆਂ ਵੀ ਬਣਾ ਸਕਦੇ ਹੋ ਜਾਂ ਉਹਨੂੰ ਪੰਜੀਰੀ ਜਾਂ ਕੁਛ ਵੀ, ਜੇ ਤੁਸੀਂ ਆਪਣੇ ਹਿਸਾਬ ਨਾਲ ਜੋ ਤੁਹਾਨੂੰ ਜੋ ਵੀ ਰੈਸਿਪੀ ਵਧੀਆ ਲੱਗਦੀ ਹੈ ਘਰ 'ਚ ਖਾਣ ਨੂੰ, ਉਹ 'ਚ ਆਪਣੇ ਅਨੁਸਾਰ ਮਿੱਠਾ ਜੋ ਚੀਜ਼ ਪਾਉਣਾ ਵਾ ਉਹ ਪਾ ਕੇ ਤੁਸੀਂ ਖੋਏ ਦੀਆਂ ਪਿੰਨੀਆਂ ਜਾਂ ਖੋਏ ਦੀਆਂ ਬਰਫੀਆਂ ਬਣਾ ਕੇ ਘਰੇ ਖਾ ਸਕਦੇ ਹੋ। ਇਹ ਸੀ ਆਪਣੀ ਵੀਡੀਓ ਕਿ ਖੋਆ ਕਿਵੇਂ ਬਣਦਾ। ਅੱਗੋਂ ਕੁਛ ਹੋਰ ਅਪਡੇਟ ਦੇ ਲਈ ਤੁਹਾਨੂੰ ਅਗਲੀਆਂ ਵੀਡੀਓ ਵੀ ਆਉਂਦੀਆਂ ਰਹਿਣਗੀਆਂ। ਸਤਿ ਸ਼੍ਰੀ ਅਕਾਲ।